केजरीवाल जो हारा है, केजरीवाल जी जो हारे वो अपनी शराब की बोतल से हारे। शराब की बोतल उनको लेट हो गई। हमारे संगठन ने रात दिन एक करके उजागर किया, उसको एक्सपोज किया। केजरीवाल को एक्सपोज करने में पूरा हम लोगों का हाथ है।
ਇਹ ਦੇਖ ਸਕਦੇ ਹੋ, ਮਹਿਲਾਵਾਂ ਇਸ ਵਕਤ ਨੱਚਦੀ ਟੱਪਦੀ ਹੋਈ ਨਜ਼ਰ ਆ ਰਹੀ ਹੈ ਇੱਥੇ।
जिसको पार्टी आला कमान चाहेगा, विधायक मंडल चाहेगा, वो सीएम बनेगा, लेकिन हर कार्यकर्ता चाहता है जो अपने एरिया का जो एमएलए जीता है वो एमएलए बने।
ਵਰਕਰ ਲਗਾਤਾਰ ਇੱਥੇ ਪਹੁੰਚਦੇ ਪਏ, ਕਿਉਂਕਿ ਸ਼ਾਮ ਦਾ ਸਮਾਂ ਵਾ, ਉਦੋਂ ਵਰਕਰ ਜ਼ਿਆਦਾ ਹੋਊਗੇ। ਫਿਲਹਾਲ ਵਰਕਰ ਕੁਝ ਆ ਰਹੇ ਆ, ਜਾ ਰਹੇ ਆ, ਰੈਲੀਆਂ ਕੱਢਦੇ ਪਏ ਆ, ਆਪਣੇ ਆਪਣੇ ਤਰੀਕੇ ਦੇ ਨਾਲ ਇੱਕ ਜਸ਼ਨ ਦਾ ਮਾਹੌਲ ਬਣਾ ਰਹੇ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਰੁਕ ਨਹੀਂ ਰਿਹਾ ਵੈ, ਕੋਈ ਨਾ ਕੋਈ ਵਰਕਰ, ਕੋਈ ਨਾ ਕੋਈ ਆਗੂ ਇੱਥੇ ਜ਼ਰੂਰ ਪਹੁੰਚਦਾ ਪਿਆ ਵੈ ਤੇ ਉਹ ਖੁਸ਼ੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਉੱਥੇ ਅਜੇ ਵੀ ਉਸੇ ਤਰ੍ਹਾਂ ਨੱਚਦੇ ਟੱਪਦੇ ਪਏ ਹੈ, ਯਾਨੀ ਕਿ ਵਰਕਰ ਬਾਰ-ਬਾਰ ਇੱਥੇ ਪਹੁੰਚ ਰਹੇ ਨੇ, ਅਲੱਗ-ਅਲੱਗ ਥਾਵਾਂ ਤੇ ਇੱਥੇ ਪਹੁੰਚਦੇ ਪਏ ਨੇ ਤੇ ਆਪਣੀ ਖੁਸ਼ੀ ਉਹਨਾਂ ਵੱਲੋਂ ਜ਼ਾਹਿਰ ਕੀਤੀ ਜਾ ਰਹੀ ਹੈ। ਰੰਗ ਉਡਾਏ ਜਾ ਰਹੇ ਹੈ, ਲੱਡੂ ਖਵਾਏ ਜਾ ਰਹੇ ਇੱਕ ਦੂਜੇ ਨੂੰ, ਯਾਨੀ ਕਿ ਖੁਸ਼ੀ ਜਿਹੜੀ ਕਿ ਹੈ ਆਪਣੇ ਆਪਣੇ ਤਰੀਕੇ ਨਾਲ ਮਨਾਈ ਜਾ ਰਹੀ ਹੈ, ਕਿਉਂਕਿ ਇੱਕ ਲੰਬਾ ਬਨਵਾਸ ਕਹਿ ਲਾਂਗੇ, ਕਿਉਂਕਿ ਬਨਵਾਸ ਵੀ 14 ਸਾਲ ਦਾ ਸੀਗਾ। ਇਹ ਫਿਰ ਉਸ ਤੋਂ ਵੀ ਲੰਬੇ ਸਮੇਂ ਬਾਅਦ ਇੱਥੇ ਦਿੱਲੀ ਵਿੱਚ BJP ਦੀ ਵਾਪਸੀ ਹੋਈ ਹੈ ਤੇ ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਇੱਕ ਪਾਰਟੀ ਇੰਨੇ ਸਮੇਂ ਬਾਅਦ ਵਾਪਸੀ ਕਰਦੀ ਹੈ ਤੇ ਵਰਕਰਾਂ ਵਿੱਚ ਖਾਸ ਤੌਰ ਤੇ ਖੁਸ਼ੀ ਜਿਹੜੀ ਕਿ ਦੇਖਣ ਨੂੰ ਮਿਲਦੀ ਹੈ। किस तरह देख रहे हैं आप? बड़ी जीत हासिल की, कैसे देख रहे हो?
है।
बड़ी जीत को कैसे देख रहे हो आप?
इतनी बड़ी ये मोदी सरकार की जीत है, एक्चुअली मोदी की गारंटी है ये। केजरीवाल जो हारा है, केजरीवाल जी जो हारे वो अपनी शराब की बोतल से हारे। शराब की बोतल उनको लेट हो गई। अच्छा काम कर रहे थे, लेकिन बाद में जब उन्होंने शराब का ठेका और ये घोटाले किए, उससे जनता उनको पहचान गई। और हम लोगों को, मैं दिल्ली संगठन में काम करती हूँ, दिल्ली प्रदेश की मंत्री हूँ शोभा उपाध्याय। हमारे संगठन ने रात दिन एक करके उजागर किया, उसको एक्सपोज किया। केजरीवाल को एक्सपोज करने में पूरा हम लोगों का हाथ है।
प्रधानमंत्री संबोधित भी करने वाले हैं कार्यकर्ताओं को, कितना उत्साह है उस चीज को लेकर? जब प्रधानमंत्री आएंगे हेडक्वार्टर BJP के, उस वक्त कितना उत्साह है?
हर बार प्रधानमंत्री जी अपनी जीत पे आते हैं हरी प्रदेश हो, तो दिल्ली की जीत तो बहुत बड़ी जीत है। आज हम 27 साल बाद सरकार बना पा रहे हैं, ये प्रधानमंत्री की जीत है और हम सब उनका धन्यवाद करते हैं। हम वहीं जा रहे हैं प्रधानमंत्री का अभिनंदन करने के लिए।
राम जी ने भी 14 साल का वनवास काटा था और भाजपा 27 साल वापस आ रहे।
साल का वनवास रहा और हम लोग सब जिस तरह से एक एक दिन पूरा दिल्ली नहीं पूरा देश खुशी मना रहा है। आज जगह जगह से मुझे फोन आ रहे हैं प्रदेशों से BJP की जीत के। आप सभी का बहुत बड़ा हाथ इसमें सहयोग है, बहुत बहुत।
ਬਿਲਕੁਲ, ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹੈ, ਆਪਣੇ ਆਪਣੇ ਤਰੀਕੇ ਨਾਲ ਜਸ਼ਨ ਮਨਾ ਰਹੇ ਹੈ, ਆਪਣੀ ਆਪਣੀ ਗੱਲਾਂ ਇਹਨਾਂ ਵੱਲੋਂ ਕਹੀ ਜਾ ਰਹੀ ਹੈ, ਪਰ ਖੁਸ਼ੀ ਇਹ ਕਿ ਜਦੋਂ ਪ੍ਰਧਾਨ ਮੰਤਰੀ ਨੇ ਵੀ ਪਹੁੰਚਣਾ ਵੈ, ਉਦੋਂ ਵੱਧ ਖੁਸ਼ੀ ਹੋਊਗੀ ਇਹਨਾਂ ਨੂੰ। ਇਹ ਦੇਖ ਸਕਦੇ ਹੋ, ਮਹਿਲਾਵਾਂ ਇਸ ਵਕਤ ਨੱਚਦੀ ਟੱਪਦੀ ਹੋਈ ਨਜ਼ਰ ਆ ਰਹੀ ਹੈ ਇੱਥੇ, ਯਾਨੀ ਕਿ ਹਰ ਇੱਕ ਵਰਕਰ ਜਿਹੜਾ ਕੀ ਹੈ ਖੁਸ਼ੀ ਜ਼ਾਹਿਰ ਕਰਦਾ ਪਿਆ ਵਾ, ਕਿਉਂਕਿ 27 ਸਾਲ ਬਾਅਦ BJP ਨੇ ਦੁਬਾਰਾ ਵਾਪਸੀ ਕੀਤੀ ਹੈਗੀ ਹੈ, ਕਿਉਂਕਿ ਕਾਂਗਰਸ ਦਾ ਕਈ ਸਾਲ ਤੱਕ ਕਬਜ਼ਾ ਰਿਹਾ ਵਾ। ਉਸ ਤੋਂ ਬਾਅਦ ਲਗਾਤਾਰ 10 ਸਾਲ ਆਮ ਆਦਮੀ ਪਾਰਟੀ ਨੇ ਇੱਥੇ ਰਾਜ ਕੀਤਾ ਵਾ। ਦਿੱਲੀ ਮਾਡਲ ਦੇ ਸਿਰ ਦੇ ਉੱਤੇ ਹੀ ਜਿਹੜਾ ਕੀ ਹੈ ਪੰਜਾਬ ਦੇ ਵਿੱਚ ਚੋਣਾਂ ਜਿੱਤੀਆਂ, ਲੜੀਆਂ ਸੀ ਤੇ 2022 ਦੇ ਵਿੱਚ ਜਿੱਤ ਹਾਸਿਲ ਕੀਤੀ ਸੀਗੀ। ਪਰ ਹੁਣ ਆਮ ਆਦਮੀ ਪਾਰਟੀ ਨੇ ਜਿਹੜੇ ਕਿ ਆਪਣੀ ਦਿੱਲੀ ਹਾਰ ਲਈ ਹੈ ਤੇ ਹੁਣ ਪੰਜਾਬ ਵਿੱਚ ਵੀ 2027 ਵਿੱਚ ਚੋਣਾਂ ਹੋਣੀਆਂ ਤੇ ਉੱਥੇ ਵੀ ਧਿਆਨ ਦੇਣਾ ਪੈਣਾ ਕਿ ਆਖਿਰ ਕਿਹੜੀ ਗਲਤੀਆਂ ਹੋਈਆਂ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਕੋਈ ਲੀਡਰ ਹਾਰਦਾ ਵੈ, ਉਦੋਂ ਬਹੁਤ ਵੱਡੀ ਚੀਜ਼ ਹੁੰਦੀ, ਕਿਉਂਕਿ ਇੱਕ ਤਾਂ ਕਨਵੀਨਰ arvind kejriwal ਉਹ ਹਾਰ ਗਿਆ। ਜਦੋਂ ਇੱਕ ਵੱਡੀ ਸੀਟ ਹੁੰਦੀ ਤੇ ਪਾਰਟੀ ਨੇ ਬਹੁਤ ਕੁਝ ਦੇਖਿਆ ਹੁੰਦਾ, ਬਹੁਤ ਜ਼ੋਰ ਵੀ ਲੱਗਾ ਹੁੰਦਾ, ਪਰ ਉਸ ਤੋਂ ਬਾਵਜੂਦ ਵੀ ਜੇਕਰ ਹਾਰ ਹੋਈ ਹੈ ਤੇ ਸਾਰੀ ਚੀਜ਼ਾਂ ਨੂੰ ਐਨਾਲਿਸਿਸ ਕਰਨਾ ਪੈਂਦਾ ਕਿ ਆਖਿਰ ਕੀ ਵੱਡੇ ਕਾਰਨ ਬਣੇ। ਦੂਜੇ ਪਾਸੇ ਤਸਵੀਰਾਂ ਤੁਹਾਨੂੰ ਅਸੀਂ BJP ਦਫ਼ਤਰ ਦੇ ਬਾਹਰ ਤੋਂ ਲਗਾਤਾਰ ਦਿਖਾ ਰਿਹਾ, ਲਗਾਤਾਰ ਖੁਸ਼ੀ ਮਨਾ ਜਾ ਰਿਹਾ। नाच रहे हो, इतनी खुशी मना रहे हो, भाजपा ने जीत हासिल की है। मैं क्या नाच रहे हो कब से, कितनी खुशी है?
हाँ?
नाच रहे हो, कितनी खुशी है आपको?
बहुत ज्यादा खुशी है।
क्या कहना चाहोगे भाजपा की जीत पर?
भाई प्रवेश वर्मा को मुख्यमंत्री बनाया जाएगा।
प्रवेश वर्मा जी को मुख्यमंत्री बनना चाहिए?
हाँ।
ऐसा क्यों लगता है?
है, और कोई विकल्प नहीं है।
और कोई विकल्प नहीं है।
पूरी दिल्ली में कोई भी नहीं है प्रवेश वर्मा के मुकाबले।
अच्छा, कार्यकर्ता ਆਪਣੀ ਰਾਏ ਦੇ ਰਹੇ ਹੈ ਕਿ ਪ੍ਰਵੇਸ਼ ਵਰਮਾ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈਗਾ, ਕਿਉਂਕਿ ਸੀਨੀਅਰ ਲੀਡਰ ਵੀ ਹੈ, ਦਾਅਵੇਦਾਰੀ ਵਿੱਚ ਵੀ ਅੱਗੇ ਹੈ, ਕਿਉਂਕਿ ਰਮੇਸ਼ ਬਿਧੂੜੀਆ ਉਹ ਸੀਟ ਹਾਰ ਚੁੱਕੇ ਹੋਏ ਆ, ਕਿਤੇ ਨਾ ਕਿਤੇ ਉਹ ਵੀ ਦਾਅਵੇਦਾਰੀ 'ਚ ਬਣੇ ਹੋਏ ਸੀਗੇ, ਪਰ ਹੁਣ ਕਿਤੇ ਨਾ ਕਿਤੇ ਜਦੋਂ ਰਮੇਸ਼ ਬਿਧੂੜੀਆ ਹਾਰ ਚੁੱਕੇ ਹੋਏ ਆ ਤੇ ਹੁਣ ਉਹਨਾਂ ਕੋਲ ਇੱਕ ਵੱਡਾ ਮੌਕਾ ਹੋ ਜਾਊਗਾ ਕਿ ਹੋ ਸਕਦਾ ਕਿ ਦਾਅਵੇਦਾਰੀ ਵਿੱਚ ਸਭ ਤੋਂ ਟੌਪ ਦੇ ਉੱਤੇ ਚੱਲਦੇ ਹੋਵੇ। ਪਰ ਇਹ ਫੈਸਲਾ ਜਿਹੜਾ BJP ਦਾ ਫੈਸਲਾ ਹੁੰਦਾ ਵਾ, ਉਹ ਉਹਨਾਂ ਦੀ ਟੀਮ ਵੱਲੋਂ ਲਿੱਤਾ ਜਾਂਦਾ ਵਾ, ਸਾਰੀ ਚੀਜ਼ਾਂ ਦੇਖਣ ਤੋਂ ਕਰਨ ਤੋਂ ਬਾਅਦ ਹੀ ਫੈਸਲਾ ਹੁੰਦਾ ਵਾ। ਤੇ ਖੁਸ਼ੀ ਤੁਸੀਂ ਦੇਖ ਸਕਦੇ ਹੋ, ਲਗਾਤਾਰ BJP ਦਫ਼ਤਰ ਤੋਂ ਤਸਵੀਰਾਂ ਦਿਖਾ ਰਹੇ ਅਸੀਂ ਤੁਹਾਨੂੰ ਕਿ ਇੱਕ ਮਿੰਟ ਵੀ ਇੱਥੇ ਕਹਿ ਸਕਦਾ ਕਿ ਢੋਲ ਧਮਾਕਾ ਬੰਦ ਨਹੀਂ ਹੋਇਆ ਵਾ, ਜਦੋਂ ਦਾ ਸੀਟਾਂ ਜਿਹੜੀ ਕਿ BJP ਦੇ ਹੱਕ ਵਿੱਚ ਆਈ ਹੈ, ਸੱਤਾ BJP ਦੇ ਹੱਕ ਵਿੱਚ ਆਈ ਹੈ, ਤੇ ਬਜ਼ੁਰਗ ਉਹ ਵੀ ਹੁਣ ਨੱਚਦੇ ਟੱਪਦੇ ਨਜ਼ਰ ਆ ਰਿਹਾ, ਯਾਨੀ ਕਿ ਹਰ ਇੱਕ ਵਰਗ, ਹਰ ਇੱਕ ਉਮਰ ਦਾ ਬੰਦਾ ਜਿਹੜਾ ਕਿ ਨੱਚਦਾ ਟੱਪਦਾ ਆਪਣੀ ਖੁਸ਼ੀ ਜ਼ਾਹਿਰ ਕਰਦਾ ਹੋਇਆ BJP ਦੇ ਦਫ਼ਤਰ ਦੇ ਵਿੱਚ ਜਿਹੜਾ ਕਿ ਇਹ ਕਰਦਾ ਪਿਆ ਵਾ। ਤੇ ਇਹ ਤਸਵੀਰਾਂ ਤੁਹਾਨੂੰ BJP ਦੇ ਦਫ਼ਤਰ ਦੇ ਬਾਹਰੋਂ ਦਿਖਾ ਰਹੇ ਆ। ਜਦੋਂ ਪ੍ਰਧਾਨ ਮੰਤਰੀ ਵੀ ਹੈੱਡਕੁਆਟਰ BJP ਦੇ ਪਹੁੰਚਣਗੇ, ਉਸ ਤੋਂ ਬਾਅਦ ਉੱਥੇ ਵੀ ਭੀੜ ਇਕੱਠੀ ਹੋਊਗੀ, ਉੱਥੇ ਹੋਰ ਵੀ ਕਈ ਸੀਨੀਅਰ BJP ਦੇ ਲੀਡਰ ਪਹੁੰਚੂਗੇ, ਕਈ ਕੈਬਨਿਟ ਜਿਹੜੇ ਮੰਤਰੀ ਆ ਉਹ ਵੀ ਪਹੁੰਚਣਗੇ, ਕਿਉਂਕਿ ਜਸ਼ਨ ਦਾ ਮਾਹੌਲ ਹੈ ਤਾਂ ਉਹ ਵੀ ਪਹੁੰਚ ਕੇ ਜਿਹੜਾ ਜ਼ਰੂਰ ਆਪਣੇ ਕਾਰਜਕਰਤਾ ਨੂੰ ਸੰਬੋਧਿਤ ਕਰਨਗੇ, ਉਹਨਾਂ ਦੇ ਵਿੱਚ ਜੋਸ਼ ਭਰੂਗੇ, ਕਿਉਂਕਿ ਇਹ ਜਿਹੜੀ ਜਿੱਤ ਹੋਈ ਹੈ ਇਹ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਹੋਈ ਹੈ। ਮੋਦੀ ਫੈਕਟਰ ਚੱਲਿਆ ਹੋਇਆ ਤੇ ਮੋਦੀ ਜ਼ਰੂਰ ਵਧਾਈ ਦੇਣਗੇ, ਕਿਉਂਕਿ ਦਿੱਲੀ ਜਿੱਤਣਾ ਕੋਈ ਛੋਟੀ ਗੱਲ ਨਹੀਂ ਹੈਗੀ ਤੇ ਇਸ ਤਰ੍ਹਾਂ ਦੀ ਜਿੱਤ ਲਈ ਜ਼ਰੂਰ ਆਪਣੇ ਕਾਰਜਕਰਤਾ ਦੀ ਸ਼ਲਾਘਾ ਜ਼ਰੂਰ ਕਰਨਗੇ। ਜੀ ਬਿਲਕੁਲ, ਇਹ ਸਾਰੇ ਨੀਲਮ ਫੈਕਟਰ ਕੰਮ ਕੀਤੇ ਹੈਗੇ ਆ, ਉਹ ਦੇਖ ਰਹੇ ਸੀਗੇ। ਇਸ ਵਾਰੀ ਐਨਾਲਿਸਿਸ ਬਹੁਤ ਜ਼ਿਆਦਾ ਕੀਤਾ ਗਿਆ BJP ਵੱਲੋਂ, ਕਹਿ ਸਕਦੇ ਕਿ ਗਰਾਊਂਡ ਲੈਵਲ ਤੇ ਬਹੁਤ ਕੰਮ ਕੀਤਾ ਗਿਆ ਵੈ। ਉਹਨਾਂ ਨੇ ਦਿੱਲੀ ਦੇ ਲੋਕਾਂ ਦੇ ਦਿਲ ਨੂੰ ਟਟੋਲਿਆ ਵੈ, ਤਾਂ ਹੀ ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਦਿਲ ਦੇ ਦਿੱਤਾ ਵੈ, ਇੱਕ ਵੱਡਾ ਮਾਰਜਨ ਦਿੱਤਾ ਵੈ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈਗੀ। ਤੇ ਕਹਿ ਸਕਦੇ ਕਿ ਛੋਟੀ ਚੀਜ਼ਾਂ ਤੇ ਬਹੁਤ ਕੰਮ ਕੀਤਾ ਗਿਆ ਵੈ, ਚਾਹੇ ਉਹ ਇੱਕ ਮੈਨੀਫੈਸਟੋ ਤਿਆਰ ਕਰਨਾ ਸੀਗਾ, ਉਸ ਤੋਂ ਬਾਅਦ ਜਿਹੜੀ ਬਿਆਨਬਾਜ਼ੀ ਹੋਈ ਹੈ ਜਾਂ ਫਿਰ ਜਿਸ ਤਰ੍ਹਾਂ ਦੀ ਰੈਲੀਆਂ ਹੋਈਆਂ, ਹਰ ਇੱਕ ਚੀਜ਼ ਬਹੁਤ ਅਹਿਮ ਹੋ ਜਾਂਦੀ ਹੈ। ਤੇ ਇਹ ਤਸਵੀਰਾਂ ਤੁਹਾਨੂੰ BJP ਦਫ਼ਤਰ ਤੋਂ ਅਸੀਂ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਾਰਜਕਰਤਾ ਆਪਣੀ ਖੁਸ਼ੀ ਜ਼ਾਹਿਰ ਕਰਦੇ ਪਏ। ਪਰ ਫੈਕਟਰ ਜਿਹੜਾ ਸਭ ਤੋਂ ਮੇਨ ਫੈਕਟਰ ਹੈ ਨੀਲਮ, ਉਹ ਮੋਦੀ ਫੈਕਟਰ ਹੀ ਹੈ, ਜੋ ਕੰਮ ਕੀਤਾ ਵਾ ਤੇ ਜਿਹੜੀ ਜਿੱਤ ਹਾਸਿਲ ਕੀਤੀ ਹੈਗੀ ਹੈ BJP ਨੇ, ਤੇ ਇੱਕ ਵੱਡੀ ਜਿੱਤ ਹੈ। ਬਿਲਕੁਲ, ਇਹ ਤਿੰਨ ਐਮ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਤਿੰਨ ਮਿਡਲ ਕਲਾਸ ਹੋ ਗਿਆ, ਚਾਹੇ ਮਹਿਲਾਵਾਂ ਹੋ ਗਈ, ਚਾਹੇ ਮੁਸਲਿਮ ਹੋ ਗਿਆ, ਇਹਦੇ ਉੱਤੇ ਫੋਕਸ ਕਰਨਾ ਵੀ ਬਹੁਤ ਜ਼ਰੂਰੀ ਸੀਗਾ, ਕਿਉਂਕਿ ਕਿਤੇ ਨਾ ਕਿਤੇ BJP ਨੂੰ ਹਿੰਦੂ ਰਾਸ਼ਟਰ ਦੀ ਪਾਰਟੀ ਵੀ ਕਹਿ ਦਿੱਤਾ ਜਾਂਦਾ ਵਾ ਤੇ ਹਰ ਇੱਕ ਵੋਟ ਬੈਂਕ ਨੂੰ ਦੇਖਣਾ, ਹਰ ਇੱਕ ਵਰਗ ਨੂੰ ਲੁਭਾਣਾ, ਉਹਨੂੰ ਖੁਸ਼ ਕਰਨਾ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਆਦਮੀ ਪਾਰਟੀ ਬਾਰ-ਬਾਰ ਦਾਅਵਾ ਕਰ ਰਹੀ ਸੀ ਕਿ ਅਸੀਂ ਮਹਿਲਾਵਾਂ ਲਈ ਬਹੁਤ ਕੰਮ ਕੀਤੇ ਆ, ਮਹਿਲਾਵਾਂ ਨੂੰ ਬਹੁਤ ਖੁਸ਼ ਕੀਤਾ ਵਾ ਤੇ ਉਸ ਚੀਜ਼ ਨੂੰ ਇਸ ਵਾਰੀ BJP ਨੇ ਫੋਕਸ ਦੇ ਉੱਤੇ ਰੱਖਿਆ ਵਾ। ਉਸ ਫੋਕਸ ਦਾ ਫਾਇਦਾ ਵੀ ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ ਵਾ ਕਿ ਇਹ ਵੱਡੀ ਜਿੱਤ ਹਾਸਿਲ ਹੋਈ ਹੈ। ਤਾਂ ਕਹਿ ਸਕਦੇ ਕਿ BJP ਦੀ ਗਰਾਊਂਡ ਲੈਵਲ ਤੇ ਟੀਮ ਨੇ ਇਸ ਵਾਰੀ ਅਜਿਹਾ ਕੰਮ ਕੀਤਾ ਵਾ। ਉਹਨਾਂ ਨੇ ਸਭ ਤੋਂ ਪਹਿਲਾਂ ਤੇ ਕਿਹੜੀ ਚੀਜ਼ਾਂ ਤੇ ਫੋਕਸ ਕਰਨਾ ਚਾਹੀਦਾ ਸੀ ਉਹਨੂੰ ਐਨਾਲਿਸਿਸ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਵੱਡੀਆਂ ਸੀਟਾਂ ਸੀ ਉੱਥੇ ਕਿਹੜਾ ਉਮੀਦਵਾਰ ਉਤਾਰਨਾ ਚਾਹੀਦਾ ਵਾ ਉਹ ਉੱਤੇ ਫੋਕਸ ਕੀਤਾ, ਕਿਉਂਕਿ ਜਿਹੜੀ ਸੀਟ ਅਤਿਸ਼ੀ ਉਹਨਾਂ ਨੇ ਜਿੱਤੀ ਹੈ ਉਹ ਵੀ ਕਹਿ ਸਕਦੇ ਕਿ ਕੋਈ ਵੱਡਾ ਮਾਰਜਨ ਨਹੀਂ ਜ਼ਿਆਦਾ ਰਿਹਾ ਹੈਗਾ ਵਾ, ਉੱਥੇ ਵੀ ਕੰਪੀਟੀਸ਼ਨ ਬਹੁਤ ਕੜਾ ਰਿਹਾ ਵਾ, ਕਿਉਂਕਿ ਲਗਾਤਾਰ ਅਸੀਂ ਉਸੇ ਕਾਊਂਟਿੰਗ ਸੈਂਟਰ ਦੇ ਬਾਹਰ ਬਣੇ ਹੋਏ ਸੀ ਤੇ ਜਿੰਨੇ ਵੀ ਰਾਉਂਡ ਹੋ ਰਹੇ ਸੀਗੇ ਤੇ ਅਤਿਸ਼ੀ ਪਿੱਛੇ ਰਹਿ ਰਹੇ ਸੀ। ਕਹਿ ਸਕਦੇ ਕਿ ਜਿਹੜੇ ਆਖਰੀ ਰਾਉਂਡ ਹੋਏ ਹੈ, 2-3 ਰਾਉਂਡ ਹੋਏ ਆ, ਉੱਥੋਂ ਸਾਰੀ ਗੇਮ ਘੁੰਮੀ ਹੈ। ਉਸ ਤੋਂ ਪਹਿਲਾਂ ਤੱਕ ਅਸੀਂ ਲੱਗ ਰਿਹਾ ਪਿਆ ਸੀਗਾ ਸ਼ਾਇਦ ਉਹ ਜਿਹੜੀ ਜਿੱਤ ਹੈ BJP ਦੇ ਪਾਲੇ 'ਚ ਜਾਊਗੀ, ਪਰ ਆਖਿਰ ਵਿੱਚ ਜਿਹੜੀ ਜਿੱਤ ਹੈ ਜ਼ਰੂਰ ਆਮ ਆਦਮੀ ਪਾਰਟੀ ਦੇ ਪਾਲੇ ਵਿੱਚ ਗਈ ਹੈ। ਪਰ ਦੋ ਜਿਹੜੇ ਲੀਡਰ ਕਹਿ ਸਕਦੇ, ਚਾਹੇ ਅਰਵਿੰਦ ਕੇਜਰੀਵਾਲ ਹੈ, ਚਾਹੇ ਮਨੀਸ਼ ਸਿਸੋਦੀਆ ਹੈ, ਕਿਉਂਕਿ ਮਨੀਸ਼ ਸਿਸੋਦੀਆ ਦੀ ਵੀ ਜੇਕਰ ਗੱਲ ਕਰੀਏ ਤੇ ਅਸੀਂ ਲਗਾਤਾਰ ਉਸ ਸੀਟ ਤੇ ਨਜ਼ਰ ਵੀ ਬਣਾਈ ਹੋਈ ਸੀਗੀ ਤੇ ਸ਼ੁਰੂਆਤ ਤੋਂ ਮਨੀਸ਼ ਸਿਸੋਦੀਆ ਉੱਪਰ ਜਾਂਦੇ ਹੋਏ ਨਜ਼ਰ ਆਏ ਸੀਗੇ। ਲਗਾਤਾਰ ਅਸੀਂ ਦੇਖਦੇ ਪਏ ਸੀਗੇ ਕਿ ਉਹ ਜਿਹੜਾ ਕੀ ਹੈ ਬੜਤ ਬਣਾ ਦੇ, ਪਰ ਆਖਰੀ ਮੂਮੈਂਟ ਤੇ ਜਿਹੜੀ ਕਿ ਸਾਰੀ ਚੀਜ਼ਾਂ ਘੁੰਮ ਗਈ ਹੈ, ਜਿਸ ਤੋਂ ਬਾਅਦ ਅਸੀਂ ਦੇਖਿਆ ਕੀ ਹੈ BJP ਨੇ ਉੱਥੇ ਜਿੱਤ ਹਾਸਿਲ ਕਰ ਦਿੱਤੀ। ਬਾਕੀ ਕਾਂਗਰਸ ਤੋਂ ਸੀਗਾ ਇਸ ਵਾਰੀ ਕਿ ਕਾਂਗਰਸ ਦਾਅਵੇਦਾਰੀ ਕਰ ਰਿਹਾ ਸੀ। ਦੇਖੋ, ਫੈਕਟਰ ਬਹੁਤ ਸਾਰੇ ਨੇ, ਹਰ ਇੱਕ ਚੀਜ਼ ਤੇ ਫੋਕਸ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ BJP ਨੂੰ ਪਤਾ ਕਿ ਸਾਡੀ ਗਰਾਊਂਡ ਇੱਥੇ ਕਾਫੀ ਸਮੇਂ ਤੋਂ ਨਹੀਂ ਹੈਗੀ, ਉਸ ਤਰ੍ਹਾਂ ਦੀ ਪਕੜ BJP ਦੀ ਨਹੀਂ ਹੈਗੀ ਤੇ ਉਸ ਚੀਜ਼ਾਂ ਦੇ ਉੱਤੇ ਕੰਮ BJP ਨੇ ਬਹੁਤ ਸਹੀ ਤਰੀਕੇ ਨਾਲ ਕੀਤਾ ਵਾ, ਕਿਉਂਕਿ BJP ਦੀ ਟੀਮ ਨੇ ਦੇਖਿਆ ਵਾ ਕਿ ਕਿਹੜੀ ਚੀਜ਼ਾਂ ਦਿੱਲੀ ਦੇ ਲੋਕਾਂ ਨੂੰ ਅਸੀਂ ਲੁਭਾਉਣ ਲਈ ਕਰ ਸਕਦੇ ਆ, ਉਹ ਹਰ ਇੱਕ ਚੀਜ਼ ਉਹਨਾਂ ਵੱਲੋਂ ਕੀਤੀ ਗਈ ਹੈ। ਤਾਂ ਹੀ ਕਹਿ ਸਕਦੇ ਕਿ ਸਾਰੇ ਫੈਕਟਰ ਕੰਮ ਕੀਤੇ ਹੈ ਤੇ ਸਭ ਤੋਂ ਵੱਡਾ ਫੈਕਟਰ ਹੈ ਉਹ ਮੋਦੀ ਫੈਕਟਰ ਹੈ।
भाजपा ने बड़ी जीत हासिल की है क्योंकि इस बार मुद्दे बहुत सारे थे। आपने महिलाओं पे बहुत काम किया है, मुस्लिम पर बहुत काम किया और मिडिल क्लास से, ये 3 M पे जो बहुत काम किया, लगता है कि बड़ा फैक्टर मान सकते हैं जीत का इसको भी।
हाँ, बहुत सही कह रहे हैं आप। मैं सोहेल हिंदुस्तानी, पहले दिल्ली की जनता को बहुत बहुत बधाई, बहुत बहुत मुबारक। मैं सोहेल हिंदुस्तानी, ये जो है ना देश को दंगा मुक्त, आतंकवाद मुक्त, भ्रष्टाचार मुक्त मोदी जी ने देश को जो किया था, और ये केजरीवाल रूपी जो गंदगी को, जो दिल्ली में गड्ढे और झाड़ू के तिनके बिखर चुके हैं, केजरीवाल जी का शराजा खत्म हो चुका है दिल्ली में। अब पंजाब में भी आने वाले टाइम में भारी है। खाली ये भ्रष्टाचार की बातें करते थे, खुद उस भ्रष्टाचार करते हुए शराब में गए।
आपने चूंकि दिल्ली में लंबे समय से भाजपा नहीं थी, तो इस ग्राउंड पे कैसे काम किया, सीटों पर कैसे फोकस किया?
ग्राउंड पे ये काम किया, दिल्ली पे ये फोकस किया। जब देश की जनता ने देखा कि देश में रोडों का जाल बन चुका, हजारों अकाउंट खोल चुके, कच्चे मकान पक्के हो गए, टॉयलेट बाथरूम बन रहे हैं, दिल्ली में सिलेंडर बढ़ रहे, क्या क्या काम, चंद्रयान मिशन पे हिंदुस्तान जा चुका, और दिल्ली में केजरीवाल जी की सरकार गड्ढे नहीं। केजरीवाल जी कहते थे मुझे काम करने नहीं दिया जा रहा, कहते हैं कि कहावत है कि लोमड़ी के हाथ में वो क्या कहते हैं अंगूर नहीं आए तो बोलती है खट्टे हैं। यूं नहीं कहते थे केजरीवाल जी कि मैंने कहा 2-3 चैनलों में पहले बोला था कि मुझे काम करना नहीं आता। भाइयों बहनों, हमने उनसे माफी मांगी थी। मैं नई दिल्ली से ही हूँ, केजरीवाल जी हमारे एरिया से चुनाव लड़ते हैं, प्रवेश वर्मा जी ने उनको हराया, तो मिलते नहीं थे कि खाली उन्होंने डब्बा के लिए।
सीएम का दावेदार कौन लगता है आपको? भाजपा सीएम का दावेदार किसको देख रही है?
सीएम का दावा था तो सारे 47 हैं, जिसकी किस्मत जोर मारेगी, जिसको पार्टी आला कमान चाहेगा, विधायक मंडल चाहेगा, वो सीएम बनेगा। लेकिन हर कार्यकर्ता चाहता है जो अपने एरिया का जो एमएलए जीता है वो एमएलए बने। हम यहाँ प्रवेश वर्मा जी के यहाँ के इस नई दिल्ली के, तो हम चाहेंगे प्रवेश
आप नाम ले रहे हैं, कहीं ना कहीं वो भी दावेदारी में सबसे ऊपर चल रहे हैं।
में प्रमुख दावेदारों में है, प्रबल दावेदारों में है कि उन्होंने केजरीवाल जी की जो ढोंग थे, ढोंग के पिटारे को खोला है। और जो केजरीवाल जी ने जो आपके याद है, वहाँ खूब एड आ रहे थे पंजाब के लोगों को बुला रहे थे और वहाँ के लोगों को भी उल्लू बनाया। आने वाले टाइम में वहाँ भी इनका खेल खत्म हो जाएगा। लोग समझ रहे हैं कि आप एक नकली पार्टी थी, खाली झूठे आंदोलन के नाम पे भ्रष्टाचार के खिलाफ आके खुद ही भ्रष्टाचार करने लगे। एक को शराब नशे में लोगों को डालना चाह रहे थे, जैसे पंजाब को नशे में धकेल दिया, ऐसे दिल्ली को भी नशे में धकेल रहे थे। तो दिल्ली की जनता ने पसंद नहीं किया, उनके नशे के जाल से निकल गई। और मैं कहता हूँ, दुआ करता हूँ ऊपर वाले से कि पंजाब को भी निकाले, इनसे मुक्त करे।